ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਆ ਜੀ ਤੁਹਾਡਾ ਇੱਕ ਵਾਰੀ ਨਵੇਂ ਦਿਨ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਵੀਰੋ, ਸਭ ਤੋਂ ਪਹਿਲਾਂ ਜੋ ਵੀਡੀਓ ਦੇਖੋ। हाँ, क्या लेना? रेह है इसमें यार, रेह।
ये देखिए, जो आज वीडियो देख रहा है उसका दिन अच्छा जाएगा।
ਲੈ। ਲੈ, ਰੇਹ ਹੈ ਇਸਮਾ, ਹੋਰ ਕੁਛ ਨਹੀਂ ਹੈਗਾ। ਤੇ ਦੇਖੋ ਬਈ, ਮੇਰੇ ਲਵਾ ਕਿਤਨਾ ਇਕੱਠੇ ਹੋ ਗਏ। ਰੇਹ ਪਾ ਕੇ ਆਇਆ ਤਾ ਮੈਂ, ਝੋਲੀ ਲੈ ਰਿਹਾ ਤਾ। ਤੇ ਉਹ ਬਈ ਦੇਖੋ ਕਿਤਨਾ ਹੋ ਗਏ ਇਕੱਠੇ ਅੱਜ। ਸਾਰੇ ਦੇਖ ਰਹੇ ਆ ਵੀ ਮਨ ਕੁਛ ਪਾਣ ਆਇਆ। ਅੱਜ ਮੰਗਲਵਾਰ ਆ ਬਈ, ਤੁਹਾਨੂੰ ਸ਼ਾਮ ਨੂੰ ਪਾ ਕੇ ਜਾਵਾਂਗਾ, ਠੀਕ ਆ? ਤੇ ਬਾਈ ਉਹ ਵੀਡੀਓ ਥਾਨੇ ਦੇਖ ਲਈ ਹੋਣੀ ਬਾਈ, ਉਹ ਵੀਡੀਓ ਆਪਣੀ ਦਿਨ ਕੀ ਸਵੇਰੇ 11 ਵਜੇ ਕੀ। ਤੇ ਆਪਾਂ ਨਾ ਬਾਈ ਆਪਣੇ ਖੇਤ ਮਾ ਰੇਹ ਪਾਣ ਆਏ ਤੇ ਉਹ ਉੱਧਰ ਆਪਣੇ ਖੇਤ ਆ ਪਿੱਛਾ। ਤੇ ਉੱਧਰ ਬਾਈ ਆਪਾਂ ਨਾ ਰੇਹ ਪਾਣ ਆਏ ਤੇ ਅੱਜ ਸਵੇਰੀ, ਤੇ ਆਪਾਂ ਰੇਹ ਪਾਉਂਦੇ ਪਾਉਂਦੇ ਵੀ ਜੰਗਲ ਕਨੀ ਆ ਗਏ, ਕਿਉਂਕਿ ਜੰਗਲ ਮਾ ਵੀ ਪਾਣੀ ਬਹੁਤ ਜ਼ਿਆਦਾ ਆ ਰਿਹਾ ਦੇਖੋ। ਤੇ ਉੱਧਰ ਤੇ ਵੀ ਪਾਣੀ ਤੋੜਦੀ ਆ ਜ਼ਿਆਦਾ, ਤੇ ਸਾਰਾ ਵੀਡੀਓ ਭਰ ਗਿਆ। ਤੇ ਆਪਾਂ ਇੱਧਰ ਗੇੜਾ ਮਾਰਨ ਆਏ ਤੇ ਵੀ ਆਪਣੇ ਵਾਰ ਰੇਹ ਪਾ ਕੇ ਪਾਏ ਤੇ ਝੋਲੀ ਤੀ ਵੀ, ਝੋਲੀ ਨੂੰ ਦੇਖ ਕੇ ਵੀ ਬਾਂਦਰ ਬਹੁਤ ਜ਼ਿਆਦਾ ਆਪਣੇ ਲਵਾ ਪਹੁੰਚੇ ਤੇ, ਕਿਉਂਕਿ ਉਹਨਾਂ ਨੂੰ ਲੱਗਿਆ ਬਈ ਆਪਾਂ ਕੁਛ ਪਾਣ ਆਏ ਆ। ਤੇ ਬਈ ਬਹੁਤ ਵਿਚਾਰੇ ਦੇਖ ਰਹੇ ਤੇ, ਤੇ ਆਪਣੇ ਪਾ ਬਈ ਕੱਲਾ ਰੇਹ ਤਾ ਉਸ ਟਾਈਮ। ਤੇ ਕੁਛ ਅੱਜ ਬਈ ਮੰਗਲਵਾਰ ਤਾ, ਤੇ ਆਪਾਂ ਨੇ ਸੋਚਿਆ ਵੀ ਸ਼ਾਮ ਕੇ ਵੱਜ ਗਏ 5, ਤੇ ਤਰੀਕ ਬਈ ਜਿਹੜੀ ਹੋ ਰਹੀ ਆ ਆਪਣੀ 16 ਤਰੀਕ ਅੱਜ, 16 ਦਸੰਬਰ। ਤੇ ਬਈ ਆਪਾਂ ਅੱਜ ਆਏ ਆ ਸ਼ਾਮ ਨੂੰ, ਆਪਾਂ ਨੇ ਸੋਚਿਆ ਵੀ ਚਲੋ ਬਾਂਦਰ ਭੁੱਖੇ ਆ ਤੇ ਇਹਨਾਂ ਨੂੰ ਪਾ ਜਾਈਏ ਵੀ ਅੱਜ ਆਪਾਂ ਛੋਲੇ ਪਾਣ ਆਏ ਆ ਇਹਨਾਂ ਨੂੰ। ਇਸ ਕਰਕੇ ਬਈ ਆਪਾਂ ਨੇ ਨਾ ਛੋਲੇ ਲੈ ਕੇ ਆਏ ਆ ਦੇਖੋ। ਤੇ ਕੁਛ ਅੱਜ ਬਈ ਮੰਗਲਵਾਰ ਤਾ, ਤੇ ਇਸ ਕਰਕੇ ਬਈ ਤੇ ਬਾਂਦਰਾਂ ਕੀ ਤੁਹਾਨੂੰ ਦਿਖਾਵਾਂਗੇ। ਦੇਖੋ ਵੀ ਕਿਸ ਤਰ੍ਹਾਂ ਆਵਾਂਗੇ ਮੇਰੇ ਕਨੀ। ਆ ਜਾਓ। ਡਾਲਾ ਨਾ ਚੱਕੀ, ਖੜ ਜਾ, ਭੱਜ ਜਾਂਗੇ। ਇਹ ਦੇਖ, ਆ ਜਾਓ। ਲੈ ਬਈ ਦੇਖੋ, ਸਾਰੇ ਆਣ ਲੱਗੇ ਮੇਰੇ ਕਨੀ ਨੂੰ, ਕਿਉਂਕਿ ਐ ਵੀ ਬਾਈ ਸੋਚਾਂ ਮਨ ਕੋਈ ਕੁਛ ਪਾ ਕੇ ਜਾਵਾ ਤੇ ਆਪਾਂ ਛੋਲੇ ਤੇ ਵੀ ਨੁਕਸਾਨ ਵੀ ਆਪਣਾ ਬਹੁਤ ਜ਼ਿਆਦਾ ਕਰਾਇਆ। ਉੱਧਰ ਦੇਖ ਲਓ ਆਪਣੇ ਖੇਤ ਆ ਜਿੱਥੇ ਉਹ ਮੋਟਰਸਾਈਕਲ ਖੜਿਆ ਆਪਣਾ, ਤੇ ਬਹੁਤ ਜ਼ਿਆਦਾ ਵੀ ਸਾਰੀ ਕਣਕ ਇਹਨਾਂ ਨੇ ਖਾਈ ਪਈ ਆ, ਹੜੱਪੀ ਪਈ ਆ। ਤੇ ਨੁਕਸਾਨ ਵੀ ਬਈ ਬਹੁਤ ਕਰਾਂ, ਪਰ ਚਲੋ ਤੇ ਵੀ ਭੁੱਖੇ ਮਰਦੇ, ਕਣਕ ਓ ਖਾਵਾਂਗੇ, ਚਲੋ। ਆ ਤੇਰੀ। ਲੋ ਦੇਖੋ ਬਈ ਕਿਸ ਤਰ੍ਹਾਂ ਆ ਗਏ ਬਾਂਦਰ। ਆ ਤੇਰੀ। ਹਟ, ਹਟ, ਭੈਣ ਤੂੰ, ਤੇਰੀ ਮਾਂ ਦੀ, ਉਹ ਤੇਰੀ ਮਾਂ ਦੀ, ਤੇਰੀ। ਉਹ ਲੈ ਕੇ ਭੱਜ ਗਿਆ ਯਾਰ, ਇੱਕ ਦੋ ਪੈਕਟ ਬਾਈ ਮੇਰੇ ਤੇ ਖੋਸ ਕਾ ਭੱਜ ਗਿਆ। ਦੇਖੋ, ਮੈਂ ਖਾ ਲੂੰਗਾ। ਇਸ ਤਰ੍ਹਾਂ ਹੀ ਸਾਰਿਆਂ ਨੂੰ ਮਿਲਾਂਗੇ, ਖੜ ਜਾਓ। ਸਾਰਿਆਂ ਨੇ ਲੈਣੇ ਆ, ਕੱਲੇ ਕੱਲੇ ਲੈ ਕੇ ਭੱਜ ਗਏ। ਲੈ ਖਾਓ। ਦੇਖੋ ਬਈ ਕਿਸ ਤਰ੍ਹਾਂ ਵਿਚਾਰੇ। ਜੇ ਹੱਥ ਮਾ ਝਟਕਾ ਮਾਰਿਆ ਦੇਖ ਲਿਓ ਫਿਰ, ਵੱਢਾਂਗੇ।
ਲੈ ਵੀ ਆਪਾਂ ਤਿੰਨ ਪੈਕਟ ਲੈ ਕੇ ਆਏ ਤੇ ਬਈ, ਤੇ ਦੋ ਤੋਂ ਬਈ ਆਪਣੇ ਤੇ ਕੋਸਕਾ ਹੀ ਭੱਜ ਗਏ ਬਾਂਦਰ। ਉਹ ਦੇਖੋ, ਇੱਕ ਉੱਧਰ ਵੜ ਗਿਆ ਲੈ ਕਾ ਤੇ ਇੱਕ ਇੱਧਰ ਬਈ, ਇੱਕ ਰਹਿ ਗਿਆ ਤਾ ਤੇ ਆਪਾਂ ਨੇ ਪਾ ਦਿਆ ਜਿਹੜਾ ਰਹਿ ਗਿਆ ਤਾ। ਤੇ ਬਾਕੀ ਬਈ ਜੰਗਲ ਕੇ ਵਿੱਚ ਤੁਹਾਨੂੰ ਦਿਖਾਉਂਦੇ ਆ। ਇੱਧਰ ਦੇਖੋ ਕਿੰਨਾ ਜ਼ਿਆਦਾ ਪਾਣੀ ਜਿਹੜਾ ਭਰ ਗਿਆ ਤੇ ਬਈ ਪਿੱਛੇ ਤੇ ਜਿਹੜਾ ਸੂਆ ਤਾ ਉਹ ਸਾਰਾ ਤੋੜ ਦਿਆ ਤੇ ਇੱਧਰ ਪਾਣੀ ਭਰ ਗਿਆ ਬਈ, ਇਹਨਾਂ ਦਾ ਵੀ ਵਿਚਾਰਿਆਂ ਦਾ ਬੁਰਾ ਹਾਲ ਹੋ ਰਿਹਾ। ਦੇਖੋ ਸਾਰੇ ਸੜਕ ਪਾ ਆਏ ਪਏ ਆ ਤੇ ਕਿਉਂਕਿ ਸਾਰਾ ਦੇਖੋ ਤਲਾ ਸਾਰਾ ਗਿੱਲਾ ਹੋ ਗਿਆ ਜੰਗਲ। ਤੇ ਇੱਧਰ ਦੇਖੋ ਵੀ ਸਾਰੇ ਸੜਕ 'ਤੇ ਬੈਠੇ ਆ ਇਸ ਟਾਈਮ ਆਗਾ। ਬਹੁਤ ਬੁਰਾ ਹਾਲ ਆ, ਕਿਉਂ ਸੱਤੇ? ਯਾ ਦੇਖੋ ਬਈ, ਪਾਣੀ ਬਹੁਤ ਜ਼ਿਆਦਾ ਭਰ ਗਿਆ ਉਰਾ। ਤੇ ਨੁਕਸਾਨ ਵੀ ਬਈ ਆਪਣਾ ਬਹੁਤ ਜ਼ਿਆਦਾ ਕਰਾਂ, ਕਿਉਂਕਿ ਉੱਧਰ ਆਪਣਾ ਦੇਖੋ ਖੇਤਾਂ ਲਵਾ ਸਾਰੇ ਬੀੜ ਕੇ ਤੇ ਬਈ ਇਹਨਾਂ ਨੇ ਸਾਰੀ ਜਿੰਨੀ ਆਪਣੇ ਕਣਕ ਬੀਜੀ ਸਾਰੀ ਪੱਟ ਲਈ, ਉਹ ਵੀ ਦਿਖਾਵਾਂ ਤੁਹਾਨੂੰ। ਦੇਖੋ ਬਈ ਪਾਣੀ ਕਿੰਨਾ ਜ਼ਿਆਦਾ ਆ ਗਿਆ। ਤੇ ਇੱਧਰ ਬਈ ਆਪਣੇ ਆ ਕੇ ਦੇਖੋ ਖੇਤ, ਤੇ ਉਹ ਸਾਰਾ ਬਈ ਖਾਲੀ ਤਾ, ਇਹ ਪਾਣੀ ਗੈਲ ਭਰ ਗਿਆ। ਤੇ ਇੱਧਰ ਆਪਣੀ ਕਣਕ ਦਾ ਬਈ ਬਹੁਤ ਜ਼ਿਆਦਾ ਨੁਕਸਾਨ ਵੀ ਬਹੁਤ ਜ਼ਿਆਦਾ ਕਰਾਂ ਬਈ ਬਾਂਦਰ ਦੇਖੋ। ਤੇ ਉੱਧਰ ਆਪਣੀ ਕਣਕ ਦਿਖਾਵਾਂ ਤੁਹਾਨੂੰ, ਤੇ ਆਪਾਂ ਕਣਕ ਬੀਜ ਕੇ ਗਏ ਤੇ, ਤੇ ਦੇਖੋ ਵੀ ਸਾਰੀ ਇਹਨਾਂ ਨੇ ਪੱਟ ਪੱਟ ਦਾ ਬੁਰਾ ਹਾਲ ਕਰਤੀ ਇਹਦਾ। ਤੇ ਬਈ ਤੁਹਾਨੂੰ ਪਤਾ ਹੀ ਹੈ ਵੀ ਵਿਚਾਰੇ ਖਾਣ ਵਾਸਤੇ ਕੁਛ ਨਾ ਕੁਛ ਲੱਭਾਂ, ਤੇ ਇੱਧਰ ਆਪਣੀ ਸਾਰੀ ਕਣਕ ਪੱਟੀ ਪਈ ਆ ਦੇਖੋ। ਤੇ ਆਪਾਂ ਨੇ ਬਕਾਇਦਾ ਫਿਰ ਸਰ੍ਹੋਂ ਬੀਜੀ ਦੀ ਵੀ, ਸਰ੍ਹੋਂ ਵੀ ਸਾਰੀ ਪੱਟਦੀ। ਤੇ ਇੱਧਰ ਬਾਈ ਨੇ ਦੇਖੋ ਰੱਸੀਆਂ ਲਾ ਰੱਖੀਆਂ ਤੇ ਝਟਕਾ ਵੀ ਲਾਇਆ ਹੋਇਆ ਬਈ ਦੇਖੋ ਇੱਧਰ। ਤੇ ਬਈ ਸੂਰ ਵੀ ਬਹੁਤ ਜ਼ਿਆਦਾ ਜਿਹੜੇ ਬਾਂਦਰ ਤੋਂ ਬਈ ਉੱਪਰ ਉੱਪਰ ਦੇ ਤੁਹਾਨੂੰ ਪਤਾ ਕਣਕ ਕੁਣਕ ਖਾਵਾਂ, ਤੇ ਸੂਰ ਬਈ ਬਹੁਤ ਜ਼ਿਆਦਾ, ਸੂਰ ਤੋਂ ਇੰਨਾ ਜ਼ਿਆਦਾ ਨੁਕਸਾਨ ਕਰਾਂ ਬਈ ਸੂਰ ਤੋਂ ਨਾ ਸਾਰੀ ਦੇਖੋ ਪੱਟ ਕਾ ਗੇਰਦੇ ਆ ਕਣਕ ਨੂੰ ਜਿੰਨੀ ਹੋਆ, ਤੇ ਬਹੁਤ ਜ਼ਿਆਦਾ ਨੁਕਸਾਨ ਆ ਬਈ ਜੰਗਲ ਕੇ ਲਵਾ ਜਿਹੜੀ ਫਸਲ ਆ। ਇੱਧਰ ਵੀ ਦੇਖ ਲਓ। ਬਾਕੀ ਵੀਡੀਓ ਵਧੀਆ ਲੱਗੀ ਵੀਰੇ, ਲਾਈਕ ਸ਼ੇਅਰ ਕਰਦੇ ਰਿਹਾ ਕਰੋ। ਧੰਨਵਾਦ ਜੀ ਸਾਰਿਆਂ ਦਾ।